ਤਲੇ ਜੀ ਤੁਹਾਡਾ ਸ਼ੁਕਰੀਆ ਤੁਸੀਂ ਕਵਰ ਕਰਨ ਆਏ ਹੋ ਮੇਰਾ ਫੰਕਸ਼ਨ ਦੇਖੋ ਜੀ ਇਹ ਮੇਰੀ ਬਾਰ ਬਟਾਲਾ ਦੀ ਜਿਹੜੀ ਬਾਰ ਹੈ ਹਰ ਸਾਲ ਲੋੜੀ ਇਹਦਾ ਮਨਾਉਂਦੇ ਆ ਫੰਕਸ਼ਨ ਸੀ ਇਹ ਨਵੇਂ ਸਾਲ ਦੀ ਵਧਾਈ ਦਿੱਤੀ ਆ ਜੱਜ ਜਿੰਨੇ ਵੀਰੇ ਜੁਡੀਸ਼ੀਅਲ ਆਫੀਸਰਸ ਆ ਤੇ ਮੇਰੇ ਪੂਰੀ ਬਾਰ ਵੱਲੋਂ ਸਾਰਿਆਂ ਨੂੰ ਲੋੜੀ ਦੀਆਂ ਮੁਬਾਰਕਾਂ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਬਹੁਤ ਬਹੁਤ ਏ ਜੀ ਬਿਲਕੁਲ ਜੀ ਸਾਡਾ ਬਟਾਲਾ ਹਮੇਸ਼ਾ ਹੀ ਮਸ਼ਹੂਰ ਹੈ ਜੀ ਇਹ ਲੋਹੜੀ ਦਾ ਜਿਹੜਾ ਫੰਕਸ਼ਨ ਆ ਉਹ ਹਰ ਸਾਲ ਬੜੇ ਧੂਮਤਾਂ ਨਾਲ ਮਨਾਇਆ ਜਾਂਦਾ ਪਿਛਲੀ ਵਾਰੀ ਵੀ ਮੈਂ ਹੀ ਮਨਾਇਆ ਸੀ ਇਸ ਵਾਰੀ ਵੀ ਬਹੁਤ ਬਨਾਇਆ ਵਾ ਸਾਰੇ ਮੇਰੇ ਬਾਰ ਮੈਂਬਰਸ ਨੇ ਮੇਰਾ ਪੂਰਾ ਸਹਿਯੋਗ ਕਰਦੇ ਆ ਹਰ ਚੀਜ਼ ਦੇ ਵਿੱਚ ਕੋਈ ਚੀਜ਼ ਦੀ ਕਮੀ ਨਹੀਂ ਹੋਣ ਦਿੰਦੇ ਮੈਂ ਤਾਂ ਕਹੂੰਗਾ ਵੀ ਰਲ ਮਿਲ ਕੇ ਰਹੋ ਤੇ ਭੇਦ ਭਾਵ ਨਾਰ ਰੱਖੋ ਕਿਸੇ ਵੀ ਚੀਜ਼ ਦਾ ਆਪਾਂ ਸਾਰੇ ਇਨਸਾਨ ਆ ਤੇ ਇਨਸਾਨੀਅਤ ਦਾ ਧਰਮ ਸਭ ਤੋਂ ਉੱਪਰ ਆ ਦੂਸਰਾ ਧਰਮ ਨਹੀਂ ਹੋਣਾ ਚਾਹੀਦਾ ਕੋਈ ਕਿਸੇ ਦਾ ਕੋਤਰ ਨਹੀਂ ਆ ਸਿਰਫ ਇਨਸਾਨ ਦਾ ਤਰਫ ਹੋਣਾ ਚਾਹੀਦਾ ਤੇ ਬਹੁਤ ਗਲਤ ਆ ਜੀ ਦੇਖੋ ਜੀ ਮੈਂ ਮੇਰਾ ਬੇਟਾ ਉਹ ਵੀ ਕਰਦਾ ਇਸ ਨੂੰ ਮੈਂ ਨਹੀਂ ਲੈ ਕੇ ਦਿੱਤੀ ਇਹ ਵੇਖੋ ਜੀ ਬਹੁਤ ਖਤਰਨਾਕ ਆ ਜੀ ਮੈਂ ਤੇ ਬਿਲਕੁਲ ਅਗੇਂਸਟ ਆ ਜੀ ਇਹਦੇ ਠੀਕ ਹੈ ਜੀ ਇਹ ਇਹ ਚੀਜ਼ ਬਹੁਤ ਜ਼ਿਆਦਾ ਖਤਰਨਾਕ ਆ ਦੇਖੋ ਜਿਹੜਾ ਜਿਹੜੀ ਜਾਲ ਦੇ ਨਾਮ ਮੱਛੀਆਂ ਫੜੀ ਜਾਂਦੀਆਂ ਨਾ ਉਹ ਜਾਲ ਉਹ ਚੀਜ਼ ਦੀ ਉਹ ਡੋਰ ਬਣੀ ਹੋਈ ਆ ਜਿਹੜੀ ਪਾਣੀ ਜੀਵਨੀ ਗਲਦੀ ਤੇ ਕਰੰਟ ਨੂੰ ਵੀ ਕਰਦੀ ਆ ਤੇ ਉਹ ਬੰਦੇ ਜਿੱਥੇ ਫਿਰ ਜਾਂਦੀ ਆ ਤੁਹਾਨੂੰ ਤੁਸੀਂ ਆਪ ਹੀ ਵੇਖਦੇ ਹੋ ਆ ਭਾਈ ਆਮ ਤੁਸੀਂ ਖਬਰਦਾਰੀ ਕਵਰ ਕਰਦੇ ਰਹੋਗੇ ਕਿ ਕਿੰਨੀ ਖਤਰਨਾਕ ਚੀਜ਼ ਆ ਉਹ ਜਿਵੇਂ ਇਹ ਚੀਜ਼ ਜਿਹੜੀ ਇਹ ਜਿਹੜੀ ਜਿਹੜੀ ਸਜ਼ਾ ਨਿਰਧਾਰਤ ਕੀਤੀ ਉਹ ਵੀ ਸਜ਼ਾ ਘਟਾਏ ਦੇ ਵਾਸਤੇ ਆਪਾਂ ਨੂੰ ਸਿਰਫ ਤੇ ਸਿਰਫ ਇੱਕ ਚੀਜ਼ ਇਹ ਚੀਜ਼ ਲੋੜ ਆ ਵੀ ਆਪਾਂ ਇਹਨਾਂ ਨੂੰ ਦਸੀਏ ਲੋੜੇ ਆਪਣੇ ਬੱਚੇ ਆ ਉਹਨਾਂ ਨੂੰ ਦਸੀਏ ਵੀ ਕਿੰਨੀ ਖਤਰਨਾਕ ਚੀਜ਼ ਆਏ ਕਿੰਨੀ ਖਤਰਨਾਕ ਜਿੱਦੇ ਜਿਹੜਾ ਕੋਈ ਤੁਸੀਂ ਉਹਨਾਂ ਬੱਚਿਆਂ ਦੀ ਹਾਸਾ ਮਜ਼ਾਕ ਆ ਤੇ ਅੱਗੇ ਬੱਚੇ ਦੀ ਬੰਦੇ ਦੀ ਜਾਨ ਚਲੀ ਜਾਂਦੀ ਆ ਜੇ ਜਿਹੜੀ ਜੋ ਸਯਮ ਕਰਰ ਕੀਤੀ ਹੈ ਉਹ 5 ਸਾਲ ਜਾਂ ਜੋ ਆਪਣਾ ਫਾਈਨ ਵਗੈਰਾ ਕੀਤਾ ਮੈਂ ਕਹਿੰਦਾ ਹਜੇ ਵੀ ਕਟਾ ਡਬਲ ਹੋਣੀ ਚਾਹੀਦੀ ਹੈ ਵਾਹ ਵਾਹ ਐਡਵੋਕੇਟ ਐਕਸ ਪ੍ਰੈਜ਼ੀਡੈਂਟ ਪਹਿਲੀ ਗੱਲ ਤੇ ਅੱਜ ਅਸੀਂ ਹਰ ਸਾਲ ਹੀ ਇਹ ਇਤਿਹਾਸ ਜਿਹੜਾ ਮਨਾਉਂਦੇ ਆਂ ਔਰ ਲੋਕਾਂ ਨੂੰ ਸਾਡੀ ਸਾਰਿਆਂ ਨੂੰ ਇਹ ਬੇਨਤੀ ਆ ਕਿ ਇਹ ਇਤਿਹਾਸ ਜਿਹੜਾ ਵਾ ਸਾਰੇ ਹੀ ਧਰਮ ਇਸ ਨੂੰ ਮਨਾਉਂਦੇ ਨੇ ਔਰ ਸਾਰਿਆਂ ਨੂੰ ਇਕੱਠਿਆਂ ਹੋ ਕੇ ਇਹ ਤਿਹਾੜ ਮਨਾਉਣਾ ਚਾਹੀਦਾ ਔਰ ਪੰਜਾਬ ਦੀ ਖੁਸ਼ਹਾਲੀ ਦਾ ਏ ਇੱਕ ਪ੍ਰਤੀਕ ਆ ਤਿਹਾੜ ਔਰ ਰਲ ਮਿਲ ਕੇ ਸਾਰੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਇਸ ਤਿਹਾੜ ਦਾ ਮਨਾਉਣਾ ਚਾਹੀਦਾ ਔਰ ਇੱਕ ਦੂਜੇ ਦੀ ਜਿਹੜੀ ਆ ਇਕੱਠਿਆਂ ਹੋ ਕੇ ਪੰਜਾਬ ਦੀ ਖੁਸ਼ਹਾਲੀ ਵੱਲ ਕਦਮ ਚੁੱਕਣਾ ਚਾਹੀਦਾ ਇੰਨਾ ਹੀ ਸ਼ਬਦਾਂ ਨਾਲ ਮੈਂ ਤੁਹਾਡੇ ਕੋਲ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਆ ਤੁਹਾਡਾ ਪ੍ਰੈਸਵਾਯਾ ਦਾ ਤੁਹਾਡੇ ਆਉਣ ਜੀ ਆਏ ਕਹਿੰਦੇ ਆਸੀਂ ਤੁਸੀਂ ਆ ਕੇ ਸਾਡਾ ਜਿਹੜਾ ਪਾ ਇਹ ਅੱਜ ਦਾ ਜਿਹੜਾ ਕਵਰੇਜ ਦਿੱਤੀ ਆ ਔਰ ਸਾਡੀ ਸ਼ਾਨ ਵਿਧਾਈ ਆ ਔਰ ਪਰਮਾਤਮਾ ਤੁਹਾਨੂੰ ਵੀ ਚੜ੍ਹਦੀਆਂ ਕਲਾਂ 'ਚ ਰੱਖੇ థాంਕ ਯੂ ਚਲੋ ਅਡਵੋਕੇਟ ਸਰਬਜੀਤ ਕੋਰ ਬਟਾਲਾ ਤੋਂ ਅੱਜ ਅਸੀਂ ਸਭ ਨੇ ਇਥੇ ਬਟਾਲਾ ਬਾਰ ਐਸੋਸੀਏਸ਼ਨ ਦੇ ਸਮੂਹਿਕ ਉਪਰਾਲੇ ਦੇ ਨਾਲ ਲੋਹੜੀ ਦਾ ਤਿਹਾਰ ਹਰ ਸਾਲ ਦੀ ਤਰ੍ਹਾਂ ਮਨਾਇਆ ਗਿਆ ਇਸ ਤਿਹਾਰ ਦੇ ਵਿੱਚ ਸਾਡੇ ਬਟਾਲਾ ਦੇ ਬੈਂਚ ਦੇ ਸਾਰੇ ਜੱਜ ਸਾਹਿਬਾਨ ਹਾਜ਼ਰ ਹੋਏ ਉਹਨਾਂ ਦਾ ਅਸੀਂ ਬਹੁਤ ਅੱਛੀ ਤਰ੍ਹਾਂ ਸਵਾਗਤ ਕੀਤਾ ਰਲ ਮਿਲ ਕੇ ਲੋਹੜੀ ਦੇ ਤਿਉਹਾਰ ਦੇ ਵਿੱਚ ਭੁੱਗਾ ਬਾਲਿਆ ਗਿਆ ਹੋਰ ਰੇਵੜੀਆਂ ਮੂੰਗਫਲੀਆਂ ਆਦ ਖਾ ਕੇ ਇਸ ਨੂੰ ਮਨਾਇਆ ਗਿਆ ਉਤਸ਼ਾਹ ਦੇ ਨਾਲ ਬੋਲੀਆਂ ਪਾਈਆਂ ਗਈਆਂ ਢੋਲ ਵਜਾਏ ਗਏ ਤੇ ਅਸੀਂ ਇਹ ਕਾਮਨਾ ਕਰਦੇ ਹਾਂ ਕਿ ਆਉਣ ਵਾਲਾ ਇਹ ਸਾਲ ਸਾਰਾ ਜੋ ਹਰ ਇੱਕ ਦੇ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਏ ਹਰ ਇੱਕ ਦੇ ਘਰ ਤੰਦਰੁਸਤੀ ਹੋਏ ਖੁਸ਼ੀਆਂ ਹੋਣ ਸਭ ਲਈ ਇਹ ਤਿਉਹਾਰ ਖੁਸ਼ੀਆਂ ਭਰਿਆ ਰਹੇ ਇਦੇ ਨਾਲ ਹੀ ਮੈਂ ਧੰਨਵਾਦ ਕਰਦੀ ਹਾਂ ਇਹ ਤਿਉਹਾਰ ਹਰ ਸਾਲ ਮਨਾਇਆ ਜਾਂਦਾ ਹੈ ਬਾਰਸ ਅਸੋਸੀਏਸ਼ਨ ਦੋ ਸਾਝੀ ਉਪਰਾਲੇ ਨਾਲ ਹਰ ਸਾਲ ਇਸ ਨੂੰ ਇਸੇ ਤਰੀਕੇ ਨਾਲ ਖੁਸ਼ੀਆਂ ਨਾਲ ਮਨਾਇਆ ਜਾਂਦਾ ਹੈ ਔਰ ਮੈਂ ਆਸ ਕਰਦੀ ਹਾਂ ਆਉਣ ਦੇ ਸਾਥ ਆਉਣ ਦੇ ਹਰ ਸਾਲ ਸਾਡੀ ਬਾਰਸ ਅਸੋਸੀਏਸ਼ਨ ਇਸ ਨੂੰ ਵੱਧ ਤੋਂ ਵੱਧ ਵੱਧ ਚੜ੍ਹ ਕੇ ਖੁਸ਼ੀਆਂ ਖੇੜੀਆਂ ਨਾਲ ਸੈਲੀਬ੍ਰੇਟ ਕਰਦੀ ਰਹੇ ਤੇ ਸਾਡੇ ਜੱਜ ਸਾਹਿਬਾਨ ਦਾ ਵੀ ਬਹੁਤ ਸਹਾਇਕ ਰਹਿੰਦਾ ਇਸ ਤਿਉਹਾਰ ਨੂੰ ਮਨਾਉਣ ਵਿੱਚ ਸੋ ਆਪ ਸਭ ਨੂੰ ਮੇਰੇ ਵੱਲੋਂ ਬਾਰਸ ਅਸੋਸੀਏਸ਼ਨ ਬਟਾਲਾ ਵੱਲੋਂ ਇਸ ਤਿਉਹਾਰ ਦੀ ਬਹੁਤ-ਬਹੁਤ ਵਧਾਈ ਹੈ ਪਰੇ ਦੇ ਨਾਲ ਇੱਕ ਸੰਦੇਸ਼ ਮੈਂ ਇਹ ਵੀ ਦੇਣਾ ਚਾਹਾਂਗੀ ਕਿ ਇਸ ਤਿਉਹਾਰ ਨੂੰ ਪਤੰਗਾ ਉਡਾ ਕੇ ਵੀ ਲੋਕ ਸੈਲੀਬ੍ਰੇਟ ਕਰਦੇ ਨੇ ਸੋ ਮੇਰੀ ਹਰ ਪੇਰੈਂਟਸ ਨੂੰ ਹਰ ਇੱਕ ਬੱਚੇ ਨੂੰ ਇਹ ਇੱਕ ਤਗੀਦ ਹੈ ਜਾਂ ਇੱਕ ਰਿਕੁਐਸਟ ਹੈ ਕਿ ਜਿਹੜੀ ਚਾਈਨਾ ਡੋਰ ਹੈ ਇਸ ਦੇ ਨਾਲ ਇਸ ਤਿਉਹਾਰ ਨੂੰ ਸੈਲੀਬ੍ਰੇਟ ਨਾ ਕੀਤਾ ਜਾਵੇ ਕਿਉਂਕਿ ਉਹ ਇੱਕ ਮੰਦਭਾਗੀ ਕੋਈ ਵੀ ਅਣਸੁਖਾਵੀ ਘਟਨਾ ਵਾਪਰ ਸਕਦੀ ਹੈ ਇਸ ਲਈ ਇਸ ਤਿਉਹਾਰ ਨੂੰ ਖੁਸ਼ੀਆਂ ਦੀ ਮੱਦੇ ਨਜ਼ਰ ਰੱਖ ਕੇ ਪਤੰਗਾ ਵੀ ਦੇ ਉਡਾਣੀਆਂ ਤਾਂ ਕਿਰਪਾ ਕਰਕੇ ਬੇਨਤੀ ਹੈ ਕਿ ਪਤੰਗਾਂ ਨੂੰ ਚਾਈਨਾ ਡੋਰ ਦੀ ਜਗ੍ਹਾ ਇੱਕ ਸਧਾਰਨ ਡੋਰ ਜੋ ਪੁਰਾਣੇ ਸਮੇਂ ਤੋਂ ਚੱਲੀ ਆਂਦੀ ਸੀ ਉਸੇ ਨਾਲ ਉਡਾਇਆ ਜਾਵੇ ਅਤੇ ਹਰ ਘਰ ਘਰ ਵਿੱਚ ਖੁਸ਼ੀਆਂ ਖੇੜੇ ਤੇ ਬਰਕਤਾਂ ਬਰਨ ਹਮੇਸ਼ਾ ਵਾਸਤੇ ਧੰਨਵਾਦ ਹੈ ਜੀ